ਡਾ ਜਰਜ ਜਰ ਸਿੰਘ ਬਾਇਕੀਟਿਕ ਖਾਲਸਾ ਬਾਇਕੀਟਿਕ ਪਤੇ ਬਾਇਕੀਟਿਕ ਖਾਲਸਾ ਬਾਇਕੀਟਿਕ ਫਕੇ ਉਸ ਬੋਟੇ ਜੀ ਬਹੁਤ ਮਜ਼ਾ ਆਇਆ ਤੁਹਾਡਾ ਸ਼ੋਅ ਦੇਖ ਕੇ ਸ਼ੁਕਰੀਆ ਬਹੁਤ ਧੰਵਾ ਜੀ ਅੱਛਾ ਵਾਲਾ ਜੀ ਤੁਹਾਡਾ ਜਦੋਂ ਤੁਸੀਂ ਚਾਰਟੇ ਮਾਰ ਰਹੇ ਸੀਗੇ ਨਾ ਮੈਨੂੰ ਯਾਦ ਆਇਆ ਕਿ ਮੇਰੇ ਬੀਬੀ ਜੀ ਮੈਨੂੰ ਰੋਜ਼ ਕਹਿੰਦੇ ਸੀਗੇ ਕਿ ਤੂੰ ਆਕਰ ਤੁੰ ਪਰਦਾਸਾ ਆਕਰ ਨਿਆ ਕਰ ਉਹ ਮੈਨੂੰ ਕਾਫੀ ਚਿਰ ਹੋ ਗਿਆ ਮੈਨੂੰ ਸਿਖਾਉਂਦੇ ਉਸ ਵੰਦੇ ਪਰ ਮੈਨੂੰ ਪੂਰਾ ਆਉਂਦਾ ਹੀ ਨਹੀਂ ਸੀ ਹਾਂ ਫਿਰ ਫਿਰ ਉਹਨਾਂ ਨੇ ਮੇਰੀ ਜਨਜੋਤ ਤੇ ਹਜ਼ਾਰਾਂ ਟੰਟ ਮਾਰਿਆ ਜਿਹੜਾ ਅੱਜ ਵੀ ਮੈਨੂੰ ਲੱਗਦਾ ਕਿ ਇਹ ਇਸ ਤਰ੍ਹਾਂ ਹੀ ਕਰਦਾ ਤੇ ਅਗਲੇ ਦਿਨ ਕੰਦੇ ਅਗਲੇ ਦਿਨ ਕੰਦੇ ਸਨਾਹ ਹੁੰ ਤੁਨੂੰ ਆ ਗਿਆ ਬਸ ਸਾਰਾ ਉੱਠਾ ਕੇ ਤੂੰ ਸਾਰੇ ਦਸ ਸਾਰੇ ਕਰਤੀ ਤੇ ਕਹਿੰਦੇ ਪੈਨਟੂ ਨਹੀਂ ਸੀ ਹੁੰਦਾ ਸੋ ਮੇਰਾ ਮਤਲਬ ਹੈ ਕਿ ਬਹੁਤ ਸੋਣਾ ਦਿੱਤਾ ਤੁਸੀਂ ਸ਼ਾਬਾਸ਼ ਇੰਨ ਚਲ ਮੈਂ ਕੀ ਕਰਦਾ